ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਅੱਜ ਇੱਕੀ ਤਰੀਕ ਹੈ, ਬਾਈ ਤਰੀਕ ਔਰ ਤੇਈ ਤਰੀਕ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵਾ ਕੁ ਦਸ ਦਾ ਟਾਈਮ ਹੋ ਰਿਹਾ ਤੇ ਇੱਕੀ ਮਈ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ, ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ, ਹੁਮਸ ਮੌਜੂਦ ਹੈ ਜੀ। ਸਵੇਰ ਤੋਂ ਪਰੇ ਦੀ ਹਵਾ ਯਾਨੀ ਕਿ ਈਸਟ ਵਿੰਡ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਚੱਲਦੀ ਹੋਈ ਹੈ ਤੇ ਸਵੇਰ ਤੋਂ ਜਿਹੜੀ ਹੈ ਤਿੱਖੀ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਅਗਲੇ ਅਠਤਾਲੀ ਬਹੱਤਰ ਘੰਟਿਆਂ ਦੇ ਵਿੱਚ ਮੀਂਹਾਂ ਦੇ ਆਸਾਰ ਬਣੇ ਹੋਏ ਨੇ ਜੀ। ਬੀਤੇ ਜਿਹੜੇ ਅਠਤਾਲੀ ਘੰਟਿਆਂ ਤੋਂ ਜਾਂ ਕਹਿ ਲਈਏ ਬੀਤੇ ਬਹੱਤਰ ਘੰਟਿਆਂ ਤੋਂ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਹੈ ਜਿਹੜੀ, ਉਹ ਮੌਜੂਦ ਹੈ ਜੀ। ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਹਿਮਾਚਲ, ਉੱਤਰਾਖੰਡ ਤੇ ਜੰਮੂ, ਯਾਨੀ ਕਿ ਇਹਨਾਂ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੁੰਦੇ ਹੋ ਸਕਦੇ ਨੇ ਤੇ ਹੁੰਦੇ ਰਹਿਣਗੇ। ਅਗਲੇ ਦੋ ਤਿੰਨ ਦਿਨਾਂ ਤੱਕ ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ ਤੇ ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਪੰਜਾਬ ਦੀ ਗੱਲ ਕਰੀਏ ਜੀ, ਮਾਝਾ, ਦੁਆਬਾ, ਪੁਆਧ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ ਤੇ ਰੋਪੜ, ਇਹਨਾਂ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰ ਸਕਦੇ ਨੇ ਜੇਕਰ ਮਾਝਾ ਵਾਲੇ ਪਾਸਿਓਂ ਐਕਟਿਵ ਹੁੰਦਾ ਸਿਸਟਮ, ਬੱਦਲ ਬਣਦਾ। ਤੇ ਤੇ ਦੂਜੇ ਪਾਸੇ ਜੇਕਰ ਮਾਲਵੇ ਵਾਲੇ ਪੱਛਮੀ ਭਾਗਾਂ ਤੋਂ ਬੱਦਲ ਬਣ ਜਾਂਦਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਜਾਂ ਫਿਰ ਕੇਂਦਰੀ ਹਰਿਆਣਾ, ਕੇਂਦਰੀ ਰਾਜਸਥਾਨ ਤੋਂ, ਫਿਰ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਭਾਗਾਂ ਤੱਕ ਮੀਂਹ ਪਹੁੰਚ ਕਰਨਗੇ। ਸੋ ਇਹ ਸਾਰਾ ਕੁਛ ਡਿਪੈਂਡ ਕਰਦਾ ਕਿ ਬੱਦਲ ਕਿਹੜੇ ਪਾਸੇ ਬਣਦਾ ਅਤੇ ਉਹ ਕਿਹੜੇ ਦਿਸ਼ਾ ਨੂੰ ਜਾਂਦਾ, ਕਿਹੜੇ ਪਾਸੇ ਨੂੰ ਉਹ ਕੂਚ ਕਰਦਾ। ਇਹਦੇ ਅਪਡੇਟ ਜਦੋਂ ਬੱਦਲ ਬਣੇਗਾ ਜੀ, ਉਸੇ ਵੇਲੇ ਤੁਹਾਨੂੰ ਦਿਆਂਗੇ ਅਸੀਂ। ਜੇਕਰ ਸਿੱਧੀ ਆਪਾਂ ਅੰਕੜੇ ਦੇਖਦੇ ਹਾਂ ਜੋ ਜਾਰੀ ਕੀਤੇ ਨੇ ਡਿਪਾਰਟਮੈਂਟ, ਯਾਨੀ ਕਿ ਮੌਸਮ ਵਿਭਾਗ ਨੇ ਜੋ ਅੰਕੜੇ ਜਾਰੀ ਕੀਤੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਇੱਕੀ ਤਰੀਕ ਦੀ ਜੇਕਰ ਅੱਜ ਦੀ ਗੱਲ ਕਰ ਲੈਂਦੇ ਹਾਂ ਤੇ ਅੱਜ ਗਰਜ ਲਿਸ਼ਕ ਦੇ ਨਾਲ ਮੀਂਹ, ਤੀਹ ਚਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਸੋ ਇਹ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਕੱਲ੍ਹ ਵੀ ਜਿਹੜੇ ਯੈਲੋ ਅਲਰਟ ਜਾਰੀ ਨੇ, ਪਰਸੋਂ ਵੀ, ਚੌਥੇ ਵੀ, ਅਗਲੇ ਚਾਰ ਪੰਜ ਦਿਨਾਂ ਤੱਕ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ। ਯਾਨੀ ਕਿ ਮੌਸਮ ਵਿਭਾਗ ਨੇ ਵੀ ਇਹ ਗੱਲ ਆਖੀ ਹੈ ਕਿ ਮੌਜੂਦਗੀ ਜਿਹੜੀ ਪੱਛਮੀ ਸਿਸਟਮ ਦੀ ਇਸ ਵੇਲੇ ਮੌਜੂਦ ਆ ਪੰਜਾਬ ਦੇ ਵਿੱਚ, ਤੇ ਬੱਦਲ ਬਣਨ ਦੀ ਦੇਰ ਆ। ਜਦੋਂ ਬੱਦਲ ਬਣ ਗਿਆ, ਕਿਸੇ ਪਾਸੇ ਐਕਟਿਵ ਹੋ ਗਿਆ, ਤੇ ਉਹ ਕਾਫੀ ਖੇਤਰਾਂ ਨੂੰ ਜਿਹੜਾ ਹੈ ਕਵਰ ਕਰੇਗਾ ਤੇ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਸੰਭਵ ਹੈ। ਉਹ ਕਿਹੜੇ ਖੇਤਰ ਹੋਣਗੇ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਅਸੀਂ ਦਿਆਂਗੇ। ਧੰਨਵਾਦ ਜੀ, ਸ਼ੁਕਰੀਆ।